ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਫਿਰ ਇੱਕ ਲੈ ਕੇ ਆਏ ਨਵੀਂ ਕਲੈਕਸ਼ਨ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਮਾਈਨਰ ਡਿਫੈਕਟਡ ਸੂਟ। ਕਾਫੀ ਸਟਾਕ ਦੁਬਾਰਾ ਆ ਚੁੱਕਿਆ ਜੀ ਆਪਣੇ ਕੋਲੇ। ਗਰਮ ਸੂਟ ਹੈ ਤੇ ਕਾਫੀ ਫੈਂਸੀ ਸਟੱਫ ਵੀ ਰਹੂਗਾ, ਕਾਫੀ ਤਰ੍ਹਾਂ ਦਾ ਸਟਾਕ ਹੈ ਜੀ। ਠੀਕ ਹੈ ਜੀ, ਚੈਨਲ ਨੂੰ ਕਰੋ ਸਬਸਕ੍ਰਾਈਬ। ਐਦਾਂ ਦੇ ਵਧੀਆ ਮਾਈਨਰ ਡਿਫੈਕਟਡ ਸੂਟ ਲੈਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜੋ ਭੈਣਾਂ ਸਾਡੇ ਚੈਨਲ ਤੇ ਨਵੀਂ ਹੈ। ਠੀਕ ਹੈ ਜੀ, ਤੇ ਲਓ ਜੀ, ਤੁਹਾਨੂੰ ਸਭ ਤੋਂ ਪਹਿਲਾਂ ਮੈਂ ਵੀਡੀਓ 'ਚ ਜੋ ਸੂਟ ਦਿਖਾ ਰਹੀ ਹਾਂ ਉਹ ਰਹੂਗਾ ਜੀ ਗਰਮ ਸ਼ਾਲ ਦੇ ਵਿੱਚ। ਲਓ, ਇਹ ਗਰਮ ਸੂਟ ਹੈ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ। ਮਾਈਨਰ ਜਿਹਾ ਡਿਫੈਕਟ ਹੋਊਗਾ ਇਹਦੇ ਵਿੱਚ, ਪਰ ਜੋ ਤੁਹਾਨੂੰ ਅਸੀਂ ਤੁਹਾਨੂੰ ਦਿਖਾਵਾਂਗੇ ਜੀ, ਜੇ ਹੋਇਆ ਤਾਂ ਹਨਾ ਹੁੰਦਾ ਦਿਖਾ ਦੇ, ਜੇ ਤੁਹਾਨੂੰ ਨਜ਼ਰ ਆਉਂਦਾ ਸੀ ਦਿਖਾ ਦਿੰਦੇ ਆ। ਦੇਖੋ, ਬਹੁਤ ਸੋਹਣਾ ਸੂਟ ਰਹਿਣ ਵਾਲਾ ਪਿਸਤਾ ਦੇ ਕਲਰ 'ਚ ਤੇ ਬ੍ਰਾਂਡਡ ਸੂਟ ਰਹੂਗਾ ਜੀ। ਚੈੱਕ ਕਰ ਲਓ ਜੀ, ਇਹ ਸੂਟ ਜਿਹੜੇ ਹੁੰਦੇ ਸਾਰੇ ਬ੍ਰਾਂਡ ਦੇ ਸੂਟ ਹੁੰਦੇ ਆ ਜੀ। ਠੀਕ ਹੈ ਜੀ, ਆ ਤੁਹਾਨੂੰ ਚੈੱਕ ਕਰਵਾਤਾ ਜੀ, ਬ੍ਰਾਂਡ ਦਾ ਸੂਟ ਰਹੂਗਾ ਤੇ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਬਣਿਆ ਹੋਇਆ ਇਹਦਾ ਘੇਰਾ ਤੇ ਨਾਲ ਨਾ ਪਿਓਰ ਵਾਲਾ ਗਰਮ ਸੂਟ ਹੁੰਦਾ ਜੀ, ਨਾ ਹੀ ਇਹ ਤੇ ਬੁਰਾ ਵੀ, ਬਹੁਤ ਸੋਹਣਾ ਸੂਟ ਰਹਿੰਦਾ, ਬ੍ਰਾਂਡ ਦਾ ਸੂਟ ਹੈ ਜੀ ਇਹ। ਠੀਕ ਹੈ ਜੀ, ਤੇ ਇਹ ਰਹੂਗੀ ਨਾਲ ਇਹਦੇ ਬਾਟਮ, ਇਹ ਬਾਟਮ ਰਹੂਗੀ, ਬ੍ਰਾਂਡ ਦਾ ਸੂਟ ਹੁੰਦਾ ਜੀ, ਬਹੁਤ ਸੋਹਣੇ ਸੂਟ ਰਹਿਣ ਵਾਲੇ ਆ। ਤੇ ਲਓ ਜੀ, ਇਹ ਰਹੂਗਾ ਜੀ ਨਾਲ ਇਹਦੇ ਸਟਾਲ, ਗਰਮ ਸਟਾਲ ਰਹਿਣਾ ਜੀ ਇਹਦੇ ਨਾਲ। ਦੇਖੋ ਜੀ, ਇਹ ਵਾਲਾ ਬਹੁਤ ਹੀ ਪਿਆਰਾ ਜਿਹਾ ਰਹਿਣਾ ਇਹਦੇ ਨਾਲ ਗਰਮ ਸਟਾਲ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਗਰਮ ਸਟਾਲ ਹੈ। ਕੰਨੀ ਦੇਖ ਸਕਦੇ ਹੋ, ਬਹੁਤ ਸੋਹਣੀ ਕੰਨੀ, ਫਿਨਿਸ਼ਿੰਗ ਦੇ ਨਾਲ ਕੰਨੀ ਇਹਦੀ ਬਣਾਈ ਹੋਈ ਹੈ ਸਟਾਲ ਦੀ। ਤੇ ਇਹਦੀ ਪ੍ਰਾਈਸ ਰਹਿਣੀ ਹੈ ਜੀ ਨੌ ਸੌ ਰੁਪਏ। ਨੌ ਸੌ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ ਗਰਮ, ਤੇ ਬ੍ਰਾਂਡ ਦੇਖ ਸਕਦੇ ਹੋ ਤੁਸੀਂ, ਬ੍ਰਾਂਡ ਦੀ ਤੇ ਸਟੈਂਪ ਲੱਗੀ ਹੋਈ ਹੈ ਜੀ, ਇਹ ਬ੍ਰਾਂਡ ਦਾ ਸੂਟ ਹੈ। ਗਰਮ ਸੂਟ ਸੀਗਾ, ਨੌ ਸੌ ਦੀ ਪ੍ਰਾਈਸ ਸੀਗੀ। ਲਓ, ਇਹਦੇ ਵਿੱਚ ਇੱਕ ਸੂਟ ਹੋਰ ਆ ਜੋ ਵੀ ਦਿਖਾ ਦਿੰਦੇ ਆ, ਇਹ ਆਊਗਾ ਜੀ ਸਕਿਨ ਜੇ ਕਲਰ 'ਚ। ਲਓ ਜੀ, ਸੇਮ ਬ੍ਰਾਂਡ ਦਾ ਸੂਟ ਰਹਿਣਾ ਜੀ, ਇਹ ਗਰਮ ਸੂਟ ਰਹੂਗਾ ਜੀ ਸੇਮ ਬ੍ਰਾਂਡ ਦਾ। ਲਓ ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ ਇਹ। ਠੀਕ ਹੈ ਜੀ, ਸੇਮ ਬ੍ਰਾਂਡ ਦਾ ਰਹੂਗਾ, ਸਟੈਂਪ ਲੱਗੀ ਹੋਈ ਹੈ ਤੇ ਨਾਲ ਹੀ ਰਹਿਣੀ ਹੈ ਇਦਾਂ ਹੀ ਇਹਦੇ ਬਾਟਮ। ਠੀਕ ਹੈ ਜੀ, ਬਾਟਮ ਰਹਿਣੀ ਹੈ, ਗਰਮ ਸੂਟ ਹੈ। ਲਓ, ਇਹ ਵਾਲਾ ਰਹੂਗਾ ਜੀ ਇਹ ਨਾਲ ਸ਼ਾਲ, ਖੁੱਲੀ ਡੁੱਲੀ ਰਹਿਣੀ ਹੈ ਸ਼ਾਲ। ਸ਼ਾਲ ਚੈੱਕ ਕਰੋ ਜੀ, ਬਹੁਤ ਸੋਹਣੀ ਸ਼ਾਲ ਰਹਿਣ ਵਾਲੀ ਇਹਦੇ ਨਾਲ। ਲਓ ਜੀ, ਪ੍ਰਾਈਸ ਜੀ ਨੌ ਸੌ ਰੁਪਏ ਰਹਿਣੀ ਹੈ ਜੀ। ਇਹ ਵਾਲੇ ਸੂਟ ਦੀ ਪ੍ਰਾਈਸ ਨੌ ਸੌ ਰਹਿਣੀ ਹੈ, ਬ੍ਰਾਂਡਡ ਸੂਟ ਹੁੰਦੇ ਆ ਜੀ। ਠੀਕ ਹੈ ਜੀ, ਨੌ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ। ਦੇਖ ਸਕਦੇ ਹੋ ਤੁਸੀਂ, ਇਹਦੀ ਨੌ ਸੌ ਦੇ ਵਿੱਚ ਹੀ ਰਹਿਣ ਵਾਲਾ ਇਹ ਸੂਟ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਬਰਬਰੀ ਵਿੱਚ। ਲਓ ਜੀ, ਇਹ ਬਰਬਰੀ ਦਾ ਸੂਟ ਆਊਗਾ ਜੀ, ਇਹਦੀ ਪ੍ਰਾਈਸ ਰਹਿਣੀ ਹੈ ਸਾਢੇ ਅੱਠ ਸੌ। ਇਹ ਵੀ ਐਸ ਕੇ ਬ੍ਰਾਂਡ ਦੀ ਬਰਬਰੀ ਹੈ, ਐਸ ਕੇ ਬ੍ਰਾਂਡ ਦੀ ਬਰਬਰੀ ਹੋਊਗੀ। ਹਲਕਾ ਫੁਲਕਾ ਬਾਟਮ ਦੇ ਵਿੱਚ ਹੋ ਸਕਦਾ ਜੀ। ਠੀਕ ਹੈ ਜੀ, ਇੱਕ 'ਚ ਹੀ ਹੋਊਗਾ ਮਾੜਾ ਮੋਟੀ ਪ੍ਰੋਬਲਮ, ਜਾਂ ਬਾਟਮ ਜਾਂ ਸ਼ਰਟ ਦੋਨਾਂ 'ਚ ਨਹੀਂ ਹੁੰਦੀ। ਤੇ ਆਹ ਰਹੂਗੀ ਜੀ ਮਸਲੀਨ ਦੀ ਬਾਟਮ, ਬਹੁਤ ਸੋਹਣਾ ਸੂਟ ਰਹਿਣ ਵਾਲਾ। ਫਿਰ ਵੀ ਬਾਟਮ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ। ਲਓ ਜੀ, ਬਾਟਮ ਵਿੱਚ ਵੀ ਸਾਨੂੰ ਹਜੇ ਤੱਕ ਦਿਖ ਨਹੀਂ ਰਿਹਾ ਕੁਝ ਵੀ।
ਸ਼ਰਟ ਰਹਿਣੀ ਹੈ ਜੀ ਐਸਕੇ ਬ੍ਰਾਂਡ ਦੀ ਬਰਬਰੀ ਦੇ ਵਿੱਚ। ਤੇ ਲਓ, ਇਹ ਬਾਟਮ ਰਹਿਣੀ ਹੈ ਮਸਲੀਨ ਦੀ ਐਸਕੇ ਬ੍ਰਾਂਡ ਦੀ। ਇਹ ਬੈਕ ਸਾਈਡ ਤੋਂ ਹਲਕਾ ਜਿਹਾ ਲਾਈਟ ਪ੍ਰਿੰਟ ਹੈ ਜੀ ਦਾ ਬੈਕ ਸਾਈਡ ਤੋਂ, ਪਰ ਜੋ ਸਿੱਧੀ ਸਾਈਡ ਹੈ, ਸਿੱਧੀ ਸਾਈਡ 'ਚੋਂ ਕੋਈ ਦਿਖਾਈ ਨਹੀਂ ਦਿੰਦਾ, ਸਿੱਧੀ ਸਾਈਡ 'ਚ ਨਹੀਂ ਹੈਗਾ, ਉਲਟੀ ਸਾਈਡ ਦੇ ਵਿੱਚ ਹੈ, ਉਹ ਪੁੱਠੀ ਸਾਈਡ ਵਿੱਚ ਹੈ। ਤਾਂ ਪ੍ਰਾਈਸ ਇਹਦਾ ਸਾਢੇ ਅੱਠ ਸੌ ਰਹਿਣਾ ਜੀ। ਐਸਕੇ ਬ੍ਰਾਂਡ ਦੀ ਬਰਬਰੀ ਹੈ, ਸਾਢੇ ਅੱਠ ਸੌ ਰੁਪਏ ਦੀ ਪ੍ਰਾਈਸ ਰਹੂਗੀ ਜੀ ਐਸਕੇ ਬ੍ਰਾਂਡ ਦੀ। ਗ੍ਰੀਨ ਕਲਰ ਹੈ ਜੀ, ਚਨੂਨ ਦਾ ਸੂਟ ਰਹੂਗਾ, ਆਲ ਓਵਰ ਚਨੂਨ ਦਾ ਸੂਟ ਰਹਿਣਾ ਜੀ। ਦੇਖ ਸਕਦੇ ਹੋ, ਐਸਕੇ ਬ੍ਰਾਂਡ ਦਾ ਰਹੂਗਾ ਜੀ, ਸਟੈਂਪ ਲੱਗੀ ਹੋਈ ਹੈ। ਐਸਕੇ ਬ੍ਰਾਂਡ ਦਾ ਚਨੂਨ ਦਾ ਸੂਟ ਰਹਿਣਾ ਜੀ, ਆਲ ਓਵਰ ਫਰੋਜੀ ਕਲਰ ਹੈ ਜੀ, ਸੀ ਗ੍ਰੀਨ ਜਿਹਾ ਕਲਰ ਹੈ, ਫਰੋਜੀ, ਪਰ ਹਮੇਸ਼ਾ ਇਹ ਕਲਰ ਡਲ ਆਉਂਦਾ ਹੁੰਦਾ ਵੀਡੀਓ 'ਚ, ਪਰ ਬਹੁਤ ਸੋਹਣਾ ਕਲਰ ਰਹਿਣ ਵਾਲਾ। ਨੌ ਸੌ ਰੁਪਏ ਦੀ ਪ੍ਰਾਈਸ ਰਹੂਗੀ ਜੀ। ਠੀਕ ਹੈ ਜੀ, ਆਲ ਓਵਰ ਚਨੂਨ ਦਾ ਰਹਿਣਾ ਜੀ, ਨੌ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ। ਡਿਫੈਕਟ ਇਹਦੇ ਵਿੱਚ ਕੁਝ ਨਹੀਂ ਹੈਗਾ ਜੀ। ਠੀਕ ਹੈ ਜੀ। ਲਓ, ਇਸ ਤੋਂ ਅੱਗੇ ਲਓ ਜੀ, ਇੱਕ ਇਹ ਵਾਲਾ ਸੂਟ ਆਊਗਾ, ਇਹ ਵੀ ਐਸਕੇ ਬ੍ਰਾਂਡ ਦਾ ਰਹਿਣਾ ਜੀ। ਲਓ ਜੀ, ਐਸਕੇ ਬ੍ਰਾਂਡ ਦਾ ਰਹੂਗਾ ਜੀ। ਖੋਲ ਕੇ ਦਿਖਾ ਦਿੰਦੀ ਹਾਂ ਤੁਹਾਨੂੰ ਪ੍ਰਿੰਟ ਇਹਦਾ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ। ਨਾਲ ਰਹੂਗੀ ਜੀ ਮਸਲੀਨ ਦੀ ਬਾਟਮ, ਸਾਢੇ ਅੱਠ ਸੌ ਦੀ ਪ੍ਰਾਈਸ ਰਹਿਣੀ ਹੈ ਜੀ। ਮਾੜਾ ਮੋਟਾ ਹਲਕਾ ਜਿਹਾ ਕਿਤੇ ਡਿਫੈਕਟ ਹੋ ਸਕਦਾ, ਜ਼ਿਆਦਾ ਨਹੀਂ ਹੈਗਾ ਜੀ। ਐਸਕੇ ਬ੍ਰਾਂਡ ਦਾ ਰਹਿਣਾ ਜੀ ਇਹ, ਅੱਠ ਸਾਢੇ ਅੱਠ ਸੌ ਦੀ ਪ੍ਰਾਈਸ ਰਹਿਣੀ ਹੈ। ਲਓ, ਇਸ ਤੋਂ ਅੱਗੇ ਤੁਹਾਨੂੰ ਮਿਲੂਗਾ ਜੀ, ਲਓ ਜੀ, ਕੇ ਸੂਟ ਮਿਲੂਗਾ ਜੀ ਰਾਜਾ ਰਾਣੀ ਵਾਲਾ, ਇਹਦੀ ਪ੍ਰਾਈਸ ਸਾਢੇ ਸੋਲਾਂ ਸੌ ਰਹੂਗੀ ਜੀ। ਠੀਕ ਹੈ ਜੀ, ਨੈਚੁਰਲ ਕਰੇਪ ਦਾ ਸੂਟ ਰਹਿਣਾ ਜੀ ਇਹ, ਬਿਲਕੁਲ ਹੈਂਡ ਵਰਕ ਵਾਲਾ ਸੂਟ ਆ, ਪੂਰਾ ਹੈਂਡ ਵਰਕ ਹੈ, ਸਾਢੇ ਸੋਲਾਂ ਸੌ ਦੀ ਪ੍ਰਾਈਸ ਰਹਿਣੀ ਹੈ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ। ਲਓ ਜੀ, ਇਹ ਵੀ ਗਰਮ ਸੂਟ ਆਉਣਗੇ ਜੀ, ਇਹ ਗਰਮ ਸੂਟ ਆਉਣ ਵਾਲੇ ਆ, ਚੈੱਕ ਕਰੋ ਜੀ, ਬ੍ਰਾਂਡਡ ਸੂਟ ਰਹਿਣੇ ਆ ਜੀ ਇਹ, ਬਹੁਤ ਸੋਹਣਾ ਸਟੱਫ ਰਹਿਣਾ। ਲਓ, ਮਸਟਰਡ ਕਲਰ ਦੇ ਵਿੱਚ ਆ ਗਿਆ ਜੀ, ਪੂਰਾ ਗਰਮ ਸੂਟ ਹੈ, ਬ੍ਰਾਂਡਡ ਸੂਟ ਹੈ। ਚੈੱਕ ਕਰੋ ਜੀ ਇਹਦਾ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਜੀ ਇਹਦਾ। ਇਹ ਥ੍ਰੈਡ, ਇਹ ਪ੍ਰਿੰਟ ਨਹੀਂ ਹੈਗਾ ਜੀ, ਇਹ ਵਰਕ ਹੋਇਆ ਜੀ, ਥ੍ਰੈਡ ਵਰਕ ਹੋਇਆ, ਇਹ ਵੀ ਥ੍ਰੈਡ ਵਰਕ ਹੋਇਆ ਜੀ ਇਹਦੇ ਉੱਪਰ। ਬ੍ਰਾਂਡ ਦਾ ਸੂਟ ਹੈ ਜੀ ਇਹ, ਸਟੈਂਪ ਲੱਗੀ ਹੋਈ ਹੈ, ਬ੍ਰਾਂਡ ਦਾ ਸੂਟ ਹੈ। ਇਹ ਬਾਟਮ ਰਹੂਗੀ ਤੇ ਨਾਲ ਇਹ ਰਹੂਗਾ ਜੀ ਸ਼ਾਲ ਇਹਦੇ। ਲਓ, ਸ਼ਾਲ ਦਾ ਪ੍ਰਿੰਟ ਦੇਖ ਲਓ, ਬਹੁਤ ਸੋਹਣਾ ਸ਼ਾਲ ਰਹਿਣ ਵਾਲਾ, ਗਰਮ ਸ਼ਾਲ ਰਹਿਣਾ ਇਹਦੇ ਨਾਲ। ਪ੍ਰਾਈਸ ਇਹਦੀ ਰਹਿਣੀ ਆ ਜੀ। ਬਹੁਤ ਸੋਹਣਾ ਸ਼ਾਲ ਰਹਿਣਾ ਜੀ ਨਾਲ, ਦੇਖੋ ਚੈੱਕ ਕਰੋ ਜੀ, ਸ਼ਾਲ ਦੀ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਡਿਜ਼ਾਈਨਿੰਗ। ਅੱਠ ਸੌ ਨੱਬੇ ਦੀ ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ, ਅੱਠ ਸੌ ਨੱਬੇ ਪ੍ਰਾਈਸ ਰਹੂਗੀ। ਇਹਦੇ ਵਿੱਚ ਇੱਕ ਕਲਰ ਇਹ ਵਾਲਾ ਮਿਲੂਗਾ ਤੁਹਾਨੂੰ, ਇਹ ਵੀ ਕਲਰ ਬਹੁਤ ਸੋਹਣਾ ਰਹਿਣ ਵਾਲਾ ਇਹਦੇ ਵਿੱਚ। ਲਓ ਚੈੱਕ ਕਰੋ ਜੀ, ਇੱਕ ਕਲਰ ਇਹ ਵਾਲਾ ਆਊਗਾ। ਗਰਮ ਸੂਟ ਹੈ ਜੀ, ਬ੍ਰਾਂਡ ਦਾ ਸੂਟ ਰਹੂਗਾ ਜੀ ਇਹ, ਅੱਠ ਸੌ ਨੱਬੇ ਦੀ ਪ੍ਰਾਈਸ ਰਹਿਣੀ ਹੈ। ਦੇਖੋ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ, ਦੇਖ ਸਕਦੇ ਹੋ ਤੁਸੀਂ, ਗਰਮ ਸੂਟ ਹੈ, ਬ੍ਰਾਂਡ ਦਾ ਸੂਟ ਹੈ। ਲਓ, ਇਹ ਵਾਲਾ ਇਹਦੇ ਉੱਪਰ ਵਰਕ ਹੈ ਜੀ, ਨੈਕ ਕੋਲੇ ਆਉਣਾ, ਨੀਚੇ ਆਊਗਾ ਜੀ ਇਹ ਵਰਕ ਆ। ਠੀਕ ਹੈ ਜੀ, ਪੂਰੇ ਸੂਟ ਤੇ ਵਰਕ ਆਉਣਾ ਇਹ। ਤੇ ਲਓ, ਇਹ ਵਾਲਾ ਆਊਗਾ ਜੀ ਸ਼ਾਲ ਇਹਦੇ ਨਾਲ, ਸੌਰੀ ਬਾਟਮ, ਤੇ ਇਹ ਵਾਲਾ ਆਊਗਾ ਜੀ ਸ਼ਾਲ ਇਹਦੇ ਨਾਲ। ਬਹੁਤ ਸੋਹਣਾ ਸ਼ਾਲ ਰਹਿਣਾ ਜੀ ਇਹਦੇ ਨਾਲ। ਦੇਖੋ ਜੀ, ਸ਼ਾਲ ਦੀ ਡਿਜ਼ਾਈਨਿੰਗ ਦੇਖੋ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਸ਼ਾਲ ਦੀ ਜੀ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਪ੍ਰਾਈਸ ਇਹਦੀ ਰਹਿਣੀ ਹੈ ਅੱਠ ਸੌ ਨੱਬੇ।
ਅੱਠ ਸੌ ਨੱਬੇ ਹੈ ਜੀ, ਗਰਮ ਸੂਟ ਅੱਠ ਸੌ ਨੱਬੇ ਦੇ ਵਿੱਚ। ਲਓ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ, ਇਹ ਆ ਜੂਗਾ ਜੀ ਰਾਖੀ ਬ੍ਰਾਂਡ ਦਾ। ਰਾਖੀ ਬ੍ਰਾਂਡ ਤੁਹਾਨੂੰ ਪਤਾ ਹੀ ਹੈ ਜੀ, ਰਾਖੀ ਬ੍ਰਾਂਡ ਦੀ ਕੁਆਲਿਟੀ ਬਹੁਤ ਜ਼ਿਆਦਾ ਹਾਈ ਕੁਆਲਿਟੀ ਹੁੰਦੀ ਹੈ ਜੀ ਰਾਖੀ ਬ੍ਰਾਂਡ, ਤੇ ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ। ਲਓ, ਖੋਲ ਕੇ ਦਿਖਾ ਦਿੰਦੇ ਆ। ਉੱਪਰ ਨੈਕ ਟਾਈ ਬਣੀ ਹੋਈ ਹੈ, ਔਰਗੈਂਜ਼ਾ ਦੀ ਪੱਟੀ ਲਗਾ ਕੇ ਵਰਕ ਹੋਇਆ ਜੀ, ਨੈਕ ਟਾਈ ਬਣੀ ਹੋਈ ਹੈ। ਪ੍ਰਿੰਟ ਦੇਖੋ ਜੀ ਕਿੰਨਾ ਸੋਹਣਾ, ਨੀਚੇ ਦੇਖੋ ਜੀ ਬਹੁਤ ਸੋਹਣਾ ਵਰਕ ਹੋਇਆ ਇਹਦਾ, ਨੀਚੇ ਔਰਗੈਂਜ਼ਾ ਦੀਆਂ ਪੱਟੀਆਂ ਲੱਗੀਆਂ ਹੋਈਆਂ, ਵਰਕ ਹੋਇਆ ਜੀ ਇਹਦੇ ਉੱਪਰ, ਦੇਖ ਸਕਦੇ ਹੋ ਤੁਸੀਂ। ਲਓ, ਬਹੁਤ ਸੋਹਣਾ ਵਰਕ ਹੋਇਆ, ਰਾਖੀ ਬ੍ਰਾਂਡ ਹੈ, ਦੇਖ ਸਕਦੇ ਹੋ ਸਟੈਂਪ ਲੱਗੀ ਹੋਈ ਹੈ ਜਿਹਦੇ ਉੱਪਰ, ਰਾਖੀ ਬ੍ਰਾਂਡ ਰਹੂਗਾ ਇਹ। ਤੇ ਇਹ ਵਾਲਾ ਰਹੂਗਾ ਜੀ ਇਹਦੇ ਨਾਲ ਬਾਟਮ, ਇਹ ਬਾਟਮ ਆ ਗਰਮ, ਤੇ ਸ਼ਾਲ ਰਹਿਣਾ ਜੀ, ਜਿਹੜਾ ਆਪਾਂ ਸ਼ਾਲ ਕਹਿੰਦੇ ਨਾ ਰਿੰਗ ਦੀ, ਰਿੰਗ ਵਿੱਚੋਂ ਨਿਕਲਣ ਵਾਲਾ ਹੁੰਦਾ, ਲਾਈਟ weight ਸ਼ਾਲ ਪਿਓਰ ਦਾ, ਉਹ ਵਾਲਾ ਸ਼ਾਲ ਰਹਿਣਾ ਜੀ, ਬਿਲਕੁਲ ਲਾਈਟ weight pure ਦਾ ਸ਼ਾਲ ਜੀ। ਰਿੰਗ ਵਿੱਚ ਦੀ ਤੁਸੀਂ ਕੱਢ ਸਕਦੇ ਹੋ ਇਹ ਵਾਲੇ ਸ਼ਾਲ ਨੂੰ। ਸ਼ਾਲ ਦੀ ਪ੍ਰਿੰਟਿੰਗ ਦੇਖੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਹੈ ਤੇ ਫਿਨਿਸ਼ਿੰਗ ਪੂਰੀ ਦਿੱਤੀ ਗਈ ਹੈ ਸ਼ਾਲ ਨੂੰ। ਕੰਨੀ ਤੋਂ ਦੇਖੋ ਜੀ ਪੂਰੀ ਫਿਨਿਸ਼ਿੰਗ ਦਿੱਤੀ ਗਈ ਹੈ। ਲਓ, ਪ੍ਰਿੰਟ ਦੇਖੋ ਜੀ ਕਿੰਨਾ ਸੋਹਣਾ। ਠੀਕ ਹੈ ਜੀ, ਪਿਓਰ ਦੀ ਸ਼ਾਲ ਰਹਿਣੀ ਹੈ। ਇਹਦੀ ਪ੍ਰਾਈਸ ਸਾਢੇ ਪੰਦਰਾਂ ਸੌ ਰਹਿਣੀ ਹੈ ਜੀ। ਠੀਕ ਹੈ ਜੀ, ਪੱਚੀ ਸੌ ਵਾਲਾ ਸੂਟ ਹੈ ਜੀ ਇਹ, ਸਾਢੇ ਪੰਦਰਾਂ ਸੌ ਚ ਮਿਲੂਗਾ ਤੁਹਾਨੂੰ। ਹਲਕਾ ਫੁਲਕਾ ਡਿਫੈਕਟ ਹੋ ਸਕਦਾ ਬਾਟਮ ਵਿੱਚ, ਹਲਕਾ ਫੁਲਕਾ ਜਿਹਾ। ਠੀਕ ਹੈ ਜੀ, ਸਾਢੇ ਪੰਦਰਾਂ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ ਰਾਖੀ ਬ੍ਰਾਂਡ ਦੇ ਸੂਟ ਦੀ। ਇਸ ਤੋਂ ਅੱਗੇ ਤੁਹਾਨੂੰ ਮਿਲੂਗਾ ਜੀ ਇੱਕ ਇਹ ਵਾਲਾ ਸੂਟ। ਲਓ ਜੀ, ਇਹ ਹੈਂਡ ਵਰਕ ਵਾਲਾ ਸੂਟ ਰਹੂਗਾ ਜੀ, ਆਰੀ ਵਰਕ ਹੈਂਡ ਵਰਕ ਵਾਲਾ ਸੂਟ ਰਹਿਣਾ ਜੀ, ਨੈਚੁਰਲ ਕਰੇਪ ਤੇ ਰਹਿਣਾ ਵਾਲਾ, ਨੈਚੁਰਲ ਕਰੇਪ ਤੇ ਆ। ਇਹ ਵਾਲਾ ਨਾਲ ਆਊਗਾ ਜੀ ਦੁਪੱਟਾ, ਦੁਪੱਟੇ ਉੱਪਰ ਵੀ ਲੈਸ ਲੱਗੀ ਹੋਈ ਹੈ ਜੀ। ਇਹ ਬਾਟਮ ਆਉਣੀ ਹੈ ਮਸਲੀਨ ਦੀ, ਮਸਲੀਨ ਦੀ ਬਾਟਮ ਹੈ ਜੀ। ਲਓ, ਇਹਦੀ ਪ੍ਰਾਈਸ ਰਹਿਣੀ ਹੈ ਜੀ ਤੇਰਾਂ ਸੌ ਰੁਪਏ। ਤੇਰਾਂ ਸੌ 'ਚ ਤੁਸੀਂ ਸੂਟ ਲੈ ਸਕਦੇ ਹੋ ਨੈਚੁਰਲ ਕਰੇਪ ਦੇ ਵਿੱਚ। ਬਹੁਤ ਸੋਹਣਾ ਹੈਂਡ ਵਰਕ ਹੋਇਆ ਜੀ, ਫਲਾਵਰ ਹੋਇਆ ਜੀ, ਬਹੁਤ ਸੋਹਣਾ ਫਲਾਵਰ ਹੈ ਇਹ 'ਚ ਬਣਿਆ ਹੋਇਆ ਫਰੰਟ ਤੇ, ਨੈਚੁਰਲ ਕਰੇਪ ਦੇ ਵਿੱਚ ਤੇਰਾਂ ਸੌ ਦੀ ਪ੍ਰਾਈਸ ਰਹਿਣੀ ਹੈ ਜੀ। ਲਓ, ਇਸ ਤੋਂ ਅੱਗੇ ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਐਸ ਕੇ ਬ੍ਰਾਂਡ ਦਾ ਜੀ, ਦੇਖ ਸਕਦੇ ਹੋ ਐਸ ਕੇ ਬ੍ਰਾਂਡ ਹੈ। ਮਸਾਬਾ ਸਿਲਕ ਰਹੂਗੀ ਜੀ, ਬਹੁਤ ਸੋਹਣਾ ਕਲਰ ਹੈ, ਮਸਾਬਾ ਸਿਲਕ ਰਹਿਣਾ। ਪ੍ਰਿੰਟ ਦੇਖੋ ਜੀ ਕਿੰਨਾ ਸੋਹਣਾ ਦਾ ਪ੍ਰਿੰਟ ਹੈ, ਤੇ ਨਾਲ ਪਿਓਰ ਮਸਲੀਨ ਦੀ ਰਹਿਣੀ ਹੈ ਬਾਟਮ। ਲਓ, ਇਹ ਬਾਟਮ ਰਹਿਣੀ ਹੈ ਜੀ, ਇਹਦੀ ਪ੍ਰਾਈਸ ਵੀ ਸਾਢੇ ਅੱਠ ਸੌ ਰਹਿਣੀ ਹੈ ਜੀ। ਪ੍ਰਾਈਸ ਇਹਦੀ ਰਹਿਣੀ ਹੈ ਜੀ, ਇੱਕ ਮਿੰਟ ਚੈੱਕ ਕਰ ਲਈਏ ਜੀ, ਅੱਠ ਸੌ ਨੱਬੇ, ਸੌਰੀ ਅੱਠ ਸੌ ਨੱਬੇ ਪ੍ਰਾਈਸ ਹੈ ਜੀ ਇਹਦੀ, ਐਸ ਕੇ ਬ੍ਰਾਂਡ ਦਾ ਰਹੂਗਾ ਜੀ। ਠੀਕ ਹੈ, ਇਹ ਬਾਟਮ ਆਉਣੀ ਹੈ ਜੀ, ਬਹੁਤ ਸੋਹਣੀ ਪਿਓਰ ਦੀ ਬਾਟਮ ਹੈ ਨਾਲ। ਲਓ ਜੀ, ਇਹ ਆਊਗਾ ਜੀ ਬਰਬਰੀ ਦਾ। ਲਓ, ਬਰਬਰੀ ਦਾ ਸੂਟ ਆਊਗਾ ਜੀ ਇਹ। ਇਹਦੇ ਵਿੱਚ ਸਿਰਫ ਇਹੀ ਪ੍ਰੋਬਲਮ ਹੈ। ਲਓ, ਇਹ ਦਿਖਾ ਦਿੰਦੇ ਤੁਹਾਨੂੰ। ਲਓ, ਬਹੁਤ ਸੋਹਣਾ ਕਲਰ ਰਹਿਣਾ ਬਰਬਰੀ ਦਾ, ਪਿਓਰ ਦੀ ਬਰਬਰੀ ਹੈ ਜੀ ਇਹ।
ਲਓ, ਇਹ ਜਿਹੜੀਆਂ ਮੇਰੀਆਂ ਭੈਣਾਂ ਥੋੜ੍ਹੀ ਸ਼ਰਟ ਪਾਉਂਦੀਆਂ, ਬਿਆਲੀ ਇੰਚ ਤੱਕ ਬਣ ਜੂ ਜੀ ਇਹਦੀ ਲੈਂਥ। ਐਦਾਂ ਥੋੜ੍ਹਾ ਜਿਹਾ ਲਾਈਟ ਪ੍ਰਿੰਟ ਆਉਂਦਾ ਸ਼ਰਟ ਤੇ, ਠੀਕ ਹੈ ਜੀ, ਥੋੜ੍ਹਾ ਜਿਹਾ ਲਾਈਟ ਪ੍ਰਿੰਟ ਆਉਂਦਾ। ਐਸ ਕੇ ਬ੍ਰਾਂਡ ਦੀ ਬਰਬਰੀ ਹੈ ਇਹ, ਦੇਖ ਸਕਦੇ ਹੋ। ਇਹ ਵਾਲੀ ਰਹੂਗੀ ਜੀ ਨਾਲ ਬਾਟਮ, ਬਲੂ ਕਲਰ ਦੀ ਬਾਟਮ ਹੈ ਨਾਲ, ਤੇ ਇਹ ਵਾਲੀ ਸ਼ਰਟ ਹੈ ਜੀ। ਬਹੁਤ ਸੋਹਣਾ ਸੂਟ ਬਣਨਾ, ਸਾਢੇ ਅੱਠ ਸੌ ਦੀ ਪ੍ਰਾਈਸ ਰਹਿਣੀ ਹੈ ਜੀ। ਠੀਕ ਹੈ ਜੀ, ਬਸ ਸ਼ਰਟ ਵਿੱਚ ਹੀ ਪ੍ਰੋਬਲਮ ਹੈ, ਕੋਈ ਪ੍ਰੋਬਲਮ ਨਹੀਂ ਹੈਗੀ। ਠੀਕ ਹੈ ਜੀ, ਕੇਵਲ ਸਾਢੇ ਅੱਠ ਸੌ ਦੀ ਪ੍ਰਾਈਸ ਰਹਿਣੀ ਹੈ। ਬਰਬਰੀ ਦਾ ਸੂਟ ਹੈ ਜੀ ਇਹ। ਲਓ, ਇੱਕ ਇਹ ਚਾਹ ਵਾਲਾ ਕਲਰ ਆਊਗਾ ਜੀ। ਲਓ, ਇਹ ਵੀ ਬਹੁਤ ਸੋਹਣਾ ਸੂਟ ਰਹਿਣ ਵਾਲਾ, ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ ਸ਼ਰਟ ਇਹਦੀ। ਲਓ, ਇਹ ਵੀ ਇੱਥੇ ਬਿਲਕੁਲ ਪੱਲੇ ਦੇ ਕੋਲੇ ਥੋੜਾ ਜਿਹਾ ਲਾਈਟ ਪ੍ਰਿੰਟ ਆ, ਪਰ ਤੁਹਾਡਾ ਲੈਂਥ ਪੂਰੀ ਹੋ ਜਾਣੀ ਹੈ ਜੀ, ਲੈਂਥ ਨਹੀਂ ਘਟਦੀ ਇਹਦੀ। ਹਲਕਾ ਜਿਹਾ ਪ੍ਰਿੰਟ ਆ ਇਹਦਾ, ਲਾਈਟ ਜਿਹਾ। ਤੇ ਇਹ ਇਹਦੇ ਨਾਲ ਰਹਿਣੀ ਹੈ ਬਾਟਮ ਕਾਫੀ। ਲਓ, ਕਾਫੀ ਕਲਰ ਦੀ ਬਾਟਮ ਹੈ ਜੀ ਨਾਲ, ਪਿਓਰ ਬਰਬਰੀ ਦਾ ਸੂਟ ਹੈ, ਸਾਢੇ ਅੱਠ ਸੌ ਦੀ ਪ੍ਰਾਈਸ ਰਹਿਣੀ ਹੈ ਜੀ। ਲਓ, ਇਹ ਆਊਗਾ ਜੀ ਮਸਲੀਨ ਦੀ ਬਾਟਮ, ਇਹ ਜਾਰਜੱਟ ਤੇ ਰਹੂਗਾ ਜੀ। ਇਹ ਮਸਲੀਨ ਦੀ ਬਾਟਮ ਰਹਿਣੀ ਆ, ਪਿਓਰ ਮਸਲੀਨ ਦੀ ਬਾਟਮ ਹੈ, ਬਹੁਤ ਸੋਹਣੀ ਬਾਟਮ ਰਹਿਣੀ ਹੈ, ਬਿਲਕੁਲ ਪਿਓਰ। ਠੀਕ ਹੈ, ਮਸਲੀਨ ਨਹੀਂ ਕਹਿ ਸਕਦੇ ਇਹਨੂੰ, ਕਰੇਬ ਕਹਿ ਸਕਦੇ ਹਾਂ, ਸੌਰੀ, ਕਰੇਬ ਦੀ ਬਾਟਮ ਆ ਜੀ, ਨੈਚੁਰਲ ਕਰੇਬ ਦੀ ਬਾਟਮ ਹੈ ਇਹ, ਤੇ ਬਹੁਤ ਸੋਹਣਾ ਰਹਿਣਾ ਜੀ। ਇਹ ਰਹੂਗੀ ਜੀ ਜਾਰਜੱਟ, ਪਿਓਰ ਵਾਲੀ ਜਾਰਜੱਟ ਹੈ, ਉੱਪਰ ਆਰੀ ਵਰਕ ਹੋਇਆ ਇਹਦਾ। ਲਓ, ਪਿਓਰ ਵਾਲੀ ਜਾਰਜੱਟ ਹੈ, ਉੱਪਰ ਆਰੀ ਵਰਕ ਹੋਇਆ, ਸਵੈਸ ਜਾਰਜੱਟ ਬੋਲਦੇ ਹਾਂ ਆਪਾਂ ਇਹਨੂੰ। ਤਾਂ ਇਹਦੀ ਜਿਹੜੀ ਪ੍ਰਾਈਸ ਰਹਿਣੀ ਹੈ ਜੀ ਸਾਢੇ ਅੱਠ ਸੌ। ਇਹ ਵਾਲੀ ਰਹਿਣੀ ਹੈ ਜੀ ਇਹਦੇ ਨਾਲ ਬਾਟਮ, ਸਾਢੇ ਅੱਠ ਸੌ ਰਹਿਣੀ ਹੈ ਜੀ ਪ੍ਰਾਈਸ। ਲਓ ਜੀ, ਇਹ ਆਊਗਾ ਜੀ। ਲਓ, ਇਹ ਵਾਲੇ ਸੂਟ ਆ ਗਏ ਜੀ ਆਪਣੇ ਕੋਲੇ ਜਫੀਰਾ ਦੇ, ਜਫੀਰਾ ਦਾ ਸੂਟ ਹੈ ਜੀ। ਲਓ, ਇਹ ਵਾਲੀ ਰਹੂਗੀ ਬਾਟਮ, ਇਹ ਜਫੀਰਾ ਦਾ ਰਹਿਣਾ, ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ, ਮਹਿਰੂਨ ਕਲਰ ਚ ਆ ਗਿਆ ਜੀ ਜਫੀਰਾ। ਇਹਦੀ ਪ੍ਰਾਈਸ ਚੌਦਾਂ ਸੌ ਰਹਿਣੀ ਹੈ ਜੀ, ਚੌਦਾਂ ਵਿੱਚ ਚੌਦਾਂ ਸੌ ਤੁਸੀਂ ਇਹ ਸੂਟ ਲੈ ਸਕਦੇ ਹੋ। ਲਓ, ਇੱਕ ਇਹ ਵਾਲਾ ਆ ਗਿਆ ਜੀ ਖੀਨ ਖਾਬ ਦੇ ਵਿੱਚ, ਇਹਦੀ ਪ੍ਰਾਈਸ ਰਹਿਣੀ ਹੈ ਤੇਰਾਂ ਸੌ। ਲਓ, ਇਹ ਬਾਟਮ ਰਹਿਣੀ ਹੈ ਜੀ ਨਾਲ, ਇਹਦੀ ਪ੍ਰਾਈਸ ਰਹਿਣੀ ਹੈ ਤੇਰਾਂ ਸੌ। ਇੱਕ ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਰਹਿ ਗਿਆ ਜੀ, ਖੀਨ ਖਾਬ ਦੇ ਵਿੱਚ ਆ ਗਿਆ ਜੀ, ਖੀਨ ਖਾਬ ਆ, ਪਿਓਰ ਵਾਲੀ ਖੀਨ ਖਾਬ ਆ, ਕਰੇਬ ਦੀ ਬਾਟਮ ਹੈ ਜੀ, ਦੇਖ ਸਕਦੇ ਹੋ ਤੁਸੀਂ। ਇਹਦੀ ਜਿਹੜੀ ਪ੍ਰਾਈਸ ਹੈ ਸਾਢੇ ਉੱਨੀ ਸੌ ਪ੍ਰਾਈਸ ਸੀਗੀ ਇਹ ਵਾਲੇ ਸੂਟ ਦੀ, ਦੇਖ ਸਕਦੇ ਹੋ ਤੁਸੀਂ, ਸਾਢੇ ਉੱਨੀ ਸੌ ਪ੍ਰਾਈਸ ਸੀ ਇਹ ਵਾਲੇ ਸੂਟ ਦੀ। ਹਲਕਾ ਜਿਹਾ ਕੋਈ ਡਿਫੈਕਟ ਹੋ ਸਕਦਾ ਬਾਟਮ ਦੇ ਵਿੱਚ, ਤਾਂ ਇਹ ਤੁਹਾਨੂੰ ਅੱਜ ਮਿਲੂਗਾ ਜੀ ਸਿਰਫ ਸਾਢੇ ਉੱਨੀ ਸੌ ਵਾਲਾ ਸੂਟ। ਇੱਕ ਮਿੰਟ ਜੀ, ਸਾਢੇ ਉੱਨੀ ਸੌ ਦੀ ਪ੍ਰਾਈਸ ਸੀਗੀ ਸੂਟ ਦੀ, ਤੁਹਾਨੂੰ ਦਿਖਾਤਾ ਰੇਟ ਲੱਗਿਆ ਦਿਖਾਤਾ ਜੀ ਤੁਹਾਨੂੰ ਅਸੀਂ। ਦੇਖੋ ਜੀ, ਠੀਕ ਹੈ ਜੀ, ਸਾਢੇ ਉੱਨੀ ਸੌ ਦੀ ਪ੍ਰਾਈਸ ਹੈ ਤੇ ਅੱਜ ਤੁਹਾਨੂੰ ਮਿਲੂਗਾ ਸਿਰਫ ਸਾਢੇ ਬਾਰਾਂ ਸੌ ਦਾ ਸੂਟ। ਲਓ, ਬਹੁਤ ਸੋਹਣਾ ਸੂਟ ਰਹਿਣ ਵਾਲਾ। ਪ੍ਰਿੰਟ ਦੇਖੋ ਜੀ, ਕਿੰਨਾ ਸੋਹਣਾ ਪ੍ਰਿੰਟ ਹੈ। ਡਿਜ਼ਾਈਨਿੰਗ ਵੀ ਦੇਖ ਸਕਦੇ ਹੋ ਤੁਸੀਂ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਐਸ ਕੇ ਬ੍ਰਾਂਡ ਹੈ ਜੀ। ਲਓ, ਇੱਕ ਇਹਦੇ ਵਿੱਚ ਕਲਰ ਆਊਗਾ ਜੀ ਇਹ ਵਾਲਾ। ਲਓ, ਇਹ ਕਲਰ ਉਸ ਤੋਂ ਵੀ ਜ਼ਿਆਦਾ ਪਿਆਰਾ। ਲਓ, ਚੈੱਕ ਕਰੋ ਜੀ, ਸਾਢੇ ਬਾਰਾਂ ਸੌ ਚ ਮਿਲੂਗਾ। ਇਹਦੇ ਸਿਰਫ ਬਾਟਮ ਤੇ ਪ੍ਰੋਬਲਮ ਹੈ ਜੀ, ਦੇਖ ਸਕਦੇ ਹੋ, ਤੁਹਾਨੂੰ ਬਾਟਮ ਦਿਖਾ ਦਿੰਦੇ ਆ। ਲਓ ਜੀ, ਇਹਦੇ ਸਿਰਫ ਬਾਟਮ ਤੇ ਪ੍ਰੋਬਲਮ ਆ। ਲਓ ਜੀ, ਐਦਾਂ ਇਹ ਚਰਖੀ ਹੈ ਜੀ ਬਾਟਮ ਤੇ, ਪਰ ਆਰਾਮ ਨਾਲ ਕਟਿੰਗ ਦੇ ਵਿੱਚ ਸਟ੍ਰੇਟ ਬਾਟਮ ਬਣ ਜੂਗੀ ਜੀ, ਨਿਕਲ ਸਕਦੀ ਹੈ ਇਹ, ਆਰਾਮ ਨਾਲ ਨਿਕਲੂਗੀ ਜੀ। ਇਹਦੀ ਜਿਹੜੀ ਤੁਹਾਨੂੰ ਪ੍ਰਾਈਸ ਮਿਲਣੀ ਹੈ, ਇਹ ਵਾਲੇ ਸੂਟ ਦੀ ਤੁਹਾਨੂੰ ਪ੍ਰਾਈਸ ਰਹੂਗੀ ਜੀ ਇੱਕ ਹਜ਼ਾਰ ਰੁਪਏ। ਇੱਕ ਹਜ਼ਾਰ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲ। ਠੀਕ ਹੈ ਜੀ, ਇੱਕ ਹਜ਼ਾਰ 'ਚ ਤੁਸੀਂ ਇਹ ਸੂਟ ਲੈ ਸਕਦੇ ਹੋ। ਹਲਕਾ ਜਿਹਾ ਬਾਟਮ ਦੇ ਵਿੱਚ ਪ੍ਰੋਬਲਮ ਹੈ ਜੀ, ਪਰ ਉਹਦਾ ਨਿਕਲ ਜਾਣਾ ਜੀ। ਇਹ ਸਟ੍ਰੇਟ ਬਾਟਮ ਬਣਾ ਸਕਦੇ ਹੋ ਤੁਸੀਂ, ਸਟ੍ਰੇਟ ਬਾਟਮ ਦੀ ਕਟਿੰਗ ਕਰਕੇ ਇਹਨੂੰ ਕੱਢ ਸਕਦੇ ਹੋ ਜੀ। ਲਓ, ਸਾਢੇ ਉੱਨੀ ਸੌ ਵਾਲਾ ਸੂਟ ਅੱਜ ਤੁਹਾਨੂੰ ਮਿਲ ਰਿਹਾ ਸਿਰਫ ਇੱਕ ਹਜ਼ਾਰ ਦੇ ਵਿੱਚ। ਇਹ ਇੱਕ ਹਜ਼ਾਰ ਦੇ ਵਿੱਚ ਸੀ, ਉਹ ਸਾਢੇ ਬਾਰਾਂ ਸੌ ਦੇ ਵਿੱਚ ਸੀ ਜੀ। ਲਓ, ਇੱਕ ਆ ਮਿਲੂਗਾ ਜੀ ਤੁਹਾਨੂੰ ਗਰਮ ਸੂਟ। ਲਓ, ਇਹ ਵੀ ਬ੍ਰਾਂਡ ਦਾ ਰਹੂਗਾ ਜੀ, ਲੀਆ ਬ੍ਰਾਂਡ ਆ ਜੀ। ਲਓ, ਬ੍ਰਾਂਡ ਦਾ ਸੂਟ ਰਹਿਣਾ। ਉੱਪਰ ਨੈਕ ਟਾਈ ਬਣੀ ਹੋਈ ਹੈ, ਬਹੁਤ ਸੋਹਣੀ ਨੈਕ ਟਾਈ ਹੈ। ਨੀਚੇ ਦੇਖੋ ਜੀ, ਬਹੁਤ ਸੋਹਣਾ ਬਣਿਆ ਹੋਇਆ ਬਾਰਡਰ, ਘੇਰਾ, ਡਿਜ਼ਾਈਨ। ਗਰਮ ਸੂਟ ਰਹਿਣਾ ਜੀ। ਇਹ ਇਹਦੀਆਂ ਸਲੀਵਸ ਰਹਿਣਗੀਆਂ, ਇਹ ਬਾਟਮ ਆਊਗੀ ਜੀ, ਇਹ ਨਾਲ ਆਊਗਾ ਜੀ ਸਟਾਲ। ਪੂਰਾ ਖੁੱਲਾ ਡੁੱਲਾ ਸਟਾਲ ਆਉਣਾ ਇਹਦੇ ਨਾਲ। ਲਓ, ਚੈੱਕ ਕਰੋ ਜੀ, ਪੂਰਾ ਖੁੱਲਾ ਡੁੱਲਾ ਸਟਾਲ ਆਊਗਾ। ਅੱਠ ਸੌ ਨੱਬੇ ਦੀ ਪ੍ਰਾਈਸ ਹੈ ਜੀ। ਠੀਕ ਹੈ ਜੀ, ਅੱਠ ਸੌ ਨੱਬੇ ਦੀ ਪ੍ਰਾਈਸ ਹੈ। ਲਓ, ਇੱਕ ਇਹ ਦੇਖੋ ਜੀ, ਗਰਮ ਸੂਟ ਹੈ ਵੀ। ਲਓ ਜੀ, ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਇਹ ਵੀ। ਡਿਜ਼ਾਈਨ ਚੈੱਕ ਕਰੋ ਜੀ, ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਇਹਦਾ। ਲਓ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਇਹਦਾ। ਬਲੈਕ ਦੇ ਵਿੱਚ ਆਊਗਾ ਜੀ। ਕਈ ਵਾਰੀ ਬਲੈਕ ਆਉਂਦਾ ਡਲ, ਪਰ ਡਲ ਨਹੀਂ ਹੈਗਾ। ਬਹੁਤ ਸੋਹਣਾ ਬਣਿਆ ਹੋਇਆ ਸੂਟ ਹੈ ਇਹ, ਬ੍ਰਾਂਡਡ ਸੂਟ ਰਹਿਣਾ ਜੀ ਇਹ। ਇਹ ਬਾਟਮ ਹੈ ਤੇ ਸ਼ਾਲ ਦਿਖਾ ਦਿੰਦੇ ਤੁਹਾਨੂੰ। ਸ਼ਾਲ ਬਹੁਤ ਪਿਆਰਾ ਬਣਿਆ ਹੋਇਆ ਸ਼ਾਲ ਹੈ ਜੀ। ਲਓ, ਬਹੁਤ ਹੀ ਇਹ ਜਿਹੜਾ ਸਿਲਕ ਪਸ਼ਮੀਨੇ ਚ ਆ ਜੀ ਸ਼ਾਲ ਇਹਦਾ, ਜਿਹੜਾ ਸਿਲਕ ਪਸ਼ਮੀਨੇ ਚ ਸ਼ਾਲ ਚੱਲੇ ਹੋਏ ਨਾ, ਉਹ ਵਾਲਾ ਸ਼ਾਲ ਆ। ਦੇਖੋ ਜੀ ਸ਼ਾਲ, ਦੇਖੋ ਜੀ ਸ਼ਾਲ ਦੀ ਡਿਜ਼ਾਈਨਿੰਗ ਦੇਖੋ, ਕਿੰਨੀ ਸੋਹਣੀ ਡਿਜ਼ਾਈਨਿੰਗ ਹੈ। ਲਸ ਲਸ ਕਰਦਾ ਜਿਹਾ ਸ਼ਾਲ ਹੈ, ਬਹੁਤ ਹੀ ਪਿਆਰਾ ਜਿਹਾ। ਲਓ, ਪੂਰੀ ਖੁੱਲੀ ਡੁੱਲੀ ਹੈਗੀ ਹੈ ਸ਼ਾਲ ਦੇ ਨਾਲ। ਅੱਠ ਸੌ ਨੱਬੇ ਹੀ ਇਹਦੀ ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ। ਬ੍ਰਾਂਡਡ ਸੂਟ ਹੈ, ਅੱਠ ਸੌ ਨੱਬੇ ਦੀ ਪ੍ਰਾਈਸ ਰਹਿਣੀ ਹੈ।
ਵਾਲਾ ਤੁਹਾਨੂੰ ਮਿਲੂਗਾ ਜਫੀਰਾ ਦਾ, ਇਹਦਾ ਚੌਦਾਂ ਸੌ ਰੁਪਇਆ ਪ੍ਰਾਈਸ ਹੈ ਜੀ। ਇਹ ਜਫੀਰਾ ਦਾ ਮਿਲਣ ਵਾਲਾ ਤੁਹਾਨੂੰ। ਲਓ ਜੀ, ਇਹ ਜਫੀਰਾ ਦਾ ਚੌਦਾਂ ਸੌ ਦੀ ਪ੍ਰਾਈਸ ਰਹੂਗੀ। ਲਓ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਅੱਠ ਸੌ ਨੱਬੇ ਦੀ ਪ੍ਰਾਈਸ ਰਹਿਣੀ ਹੈ, ਐਸ ਕੇ ਬ੍ਰਾਂਡ ਦਾ ਰਹੂਗਾ ਜੀ ਇਹ। ਲਓ, ਆਹ ਵਾਲੀ ਆਉਣੀ ਹੈ ਬਾਟਮ ਇਹ ਨਾਲ। ਲਓ ਜੀ, ਇਹ ਬਾਟਮ ਆਊਗੀ ਜੀ, ਐਸ ਕੇ ਬ੍ਰਾਂਡ ਦਾ ਰਹਿਣਾ ਜੀ, ਅੱਠ ਸੌ ਨੱਬੇ ਦੀ ਪ੍ਰਾਈਸ ਹੈ ਜੀ। ਠੀਕ ਹੈ ਜੀ, ਬ੍ਰਾਂਡ ਚੈੱਕ ਕਰ ਲਓ ਜੀ, ਐਸ ਕੇ ਬ੍ਰਾਂਡ ਹੈ, ਅੱਠ ਸੌ ਨੱਬੇ ਪ੍ਰਾਈਸ ਹੈ। ਲਓ, ਇੱਕ ਇਹ ਵਾਲਾ ਸੂਟ ਦੇਖੋ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ। ਲਓ, ਇਹ ਵੀ ਥੋੜ੍ਹਾ ਜਿਹਾ ਮੰਮੀ ਵਾਲਾ ਆ ਗਿਆ ਜੀ ਰੰਗ, ਬਹੁਤ ਸੋਹਣਾ ਸੂਟ ਹੈ। ਲਓ, ਪੂਰੇ ਸੂਟ ਦੇ ਉੱਪਰ ਦੇਖੋ ਜੀ ਵਰਕ ਹੋਇਆਗਾ, ਦੇਖ ਸਕਦੇ ਹੋ ਤੁਸੀਂ, ਪੂਰੇ ਸੂਟ ਦੇ ਉੱਪਰ ਵਰਕ ਹੋਇਆ ਏ। ਬੈਕ ਤੇ ਵੀ ਆਊਗਾ, ਫਰੰਟ ਤੇ ਵੀ ਆਊਗਾ। ਲਓ, ਬੈਕ ਤੇ ਫਰੰਟ ਤੇ ਆਊਗਾ। ਮਸਲੀਨ ਦਾ ਰਹਿਣਾ ਦੁਪੱਟਾ, ਠੀਕ ਹੈ ਜੀ। ਮਸਲੀਨ ਸੌਰੀ ਮਸਲੀਨ ਦੀ ਬਾਟਮ ਰਹਿਣੀ ਹੈ ਜੀ। ਵਿਦਆਊਟ ਦੁਪੱਟਾ ਸੂਟ ਹੈ ਜੀ। ਪ੍ਰਾਈਸ ਰਹਿਣੀ ਹੈ ਜੀ ਇਹਦੀ ਅੱਠ ਸੌ ਨੱਬੇ। ਅੱਠ ਸੌ ਨੱਬੇ 'ਚ ਤੁਸੀਂ ਇਹ ਸੂਟ ਲੈ ਸਕਦੇ ਹੋ। ਇਹ ਜਿਹੜਾ ਸਟੱਫ ਰਹਿਣਾ ਜੀ, ਇਹ ਗਲਾਸ ਔਰਗੈਂਜ਼ਾ ਤੇ ਰਹੂਗਾ ਜੀ। ਲਓ, ਬਹੁਤ ਸੋਹਣਾ ਸੂਟ ਹੈ ਜੀ ਇਹ। ਲਓ, ਇੱਕ ਆਹ ਸੂਟ ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਲਓ, ਇਹ ਆਊਗਾ ਜੀ ਗਲਾਸ ਔਰਗੈਂਜ਼ਾ ਦੇ ਵਿੱਚ। ਲਓ, ਗਲਾਸ ਔਰਗੈਂਜ਼ਾ ਦੇ ਵਿੱਚ ਰਹਿਣਾ, ਆਫ ਵਾਈਟ ਸੂਟ ਹੈ। ਪੂਰੀ ਸ਼ਰਟ ਉੱਪਰ ਵਰਕ ਦੇਖੋ ਜੀ, ਕਿੰਨਾ ਪਿਆਰਾ ਵਰਕ ਹੋਇਆ, ਨੀਚੇ ਲੈਸ ਲੱਗੀ ਹੋਈ, ਡਿਜ਼ਾਈਨਰ ਸੂਟ ਹੈ। ਨਾਲ ਪਿਓਰ ਮਸਲੀਨ ਦੀ ਰਹਿਣੀ ਹੈ ਜੀ ਬਾਟਮ, ਪਿਓਰ ਮਸਲੀਨ ਦੀ ਬਾਟਮ ਰਹਿਣੀ ਹੈ। ਦੇਖੋ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ। ਦੁਪੱਟਾ ਤੁਹਾਨੂੰ ਦਿਖਾਉਣੀ ਆ, ਦੁਪੱਟਾ ਇਸ ਤੋਂ ਵੀ ਪਿਆਰਾ ਜੀ। ਲਓ, ਡਿਫੈਕਟ ਸਾਨੂੰ ਇਹ 'ਚ ਕੋਈ ਨਜ਼ਰ ਨਹੀਂ ਆਇਆ ਜੀ। ਲਓ, ਬਹੁਤ ਹੀ ਪਿਆਰਾ ਜਿਹਾ ਦੁਪੱਟਾ, ਔਰਗੈਂਜ਼ਾ ਦਾ ਹੀ ਪੈਚ ਵਰਕ ਲਾ ਕੇ ਬਣਿਆ ਹੋਇਆ ਦੁਪੱਟਾ। ਲਓ ਜੀ, ਪੂਰਾ ਪੈਚ ਵਰਕ ਕੇ ਪਿਓਰ ਔਰਗੈਂਜ਼ਾ ਦਾ ਲੈਸਾਂ ਲਗਾ ਕੇ ਦੇਖੋ ਜੀ, ਡਿਜ਼ਾਈਨਿੰਗ ਕਰਕੇ ਦੁਪੱਟਾ ਰੈਡੀ ਕੀਤਾ ਇਹ ਨਾਲ। ਲਓ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਇਹ, ਲੈਸਾਂ ਲਗਾ ਕੇ ਦੁਪੱਟਾ ਰੈਡੀ ਕੀਤਾ। ਪੂਰੀ ਫੋਰ ਸਾਈਡ ਔਰਗੈਂਜ਼ਾ ਦੀ ਹੀ ਲੈਸ ਹੈ। ਦੇਖੋ, ਵੀਹ ਤੀਹ ਰੁਪਏ ਮੀਟਰ ਦਾ ਹੀ ਲੈਸ ਹੀ ਆਉਂਦੀ ਹੈ ਜੀ। ਦੇਖੋ, ਔਰਗੈਂਜ਼ਾ ਦੀ ਲੈਸ ਲੱਗੀ ਹੈ ਇਹ। ਸਾਢੇ ਪੰਦਰਾਂ ਸੌ ਦੀ ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ। ਇਹ ਵਾਲੇ ਸੂਟ ਦੀ ਸਾਢੇ ਪੰਦਰਾਂ ਸੌ ਪ੍ਰਾਈਸ ਰਹੂਗੀ ਜੀ। ਬਹੁਤ ਹੀ ਜ਼ਿਆਦਾ ਪਿਆਰਾ ਸੂਟ ਹੈ ਇਹ। ਲਓ ਜੀ, ਦੇਖਦੇ ਹਾਂ ਕਿਹੜੀ ਭੈਣ ਦੀ ਕਿਸਮਤ ਚ ਆਉਂਦਾ ਇੰਨਾ ਸੋਹਣਾ ਸੂਟ। ਲਓ, ਸਾਢੇ ਪੰਦਰਾਂ ਸੌ ਦੀ ਪ੍ਰਾਈਸ ਹੈ। ਦੇਖੋ, ਹੋਰ ਇੱਕ ਮੇਰੇ ਭੈਣਾਂ ਨੂੰ ਹੋਰ ਰਿਕੁਐਸਟ ਆ ਕਿ ਸੂਟ ਕੋਈ ਵੀ ਹੋਲਡ ਨਹੀਂ ਕੀਤਾ ਜਾਣਾ ਕਿਸੇ ਦਾ, ਸਿਰਫ ਜਿਹਦੀ ਤੁਰੰਤ ਪੇਮੈਂਟ ਆਣੀ ਉਹਨੂੰ ਦਿੱਤਾ ਜਾਊਗਾ, ਕਿਉਂਕਿ ਮੈਸੇਜ ਬਹੁਤ ਹੁੰਦੇ ਆ ਜੀ। ਸਾਰੀਆਂ ਭੈਣਾਂ ਹੀ ਤੁਹਾਡੇ ਵਰਗੀਆਂ ਹੁੰਦੀਆਂ ਹਨਾ, ਜਿਹੜੇ ਕਹਿੰਦੇ ਵੀ ਹੋਲਡ ਕਰ ਦਿਓ, ਸ਼ਾਮ ਨੂੰ ਪੇਮੈਂਟ ਕਰ ਦਾਂਗੇ, ਪਰ ਨਹੀਂ, ਜਿਹੜੀ ਜਿਨ੍ਹਾਂ ਦੀ ਤੁਰੰਤ ਪੇਮੈਂਟ ਆਣੀ ਉਹਨਾਂ ਦਾ ਸੂਟ ਰੱਖਿਆ ਜਾਣਾ ਜੀ। ਪਲੀਜ਼ ਇਸ ਗੱਲ ਤੋਂ ਅਸੀਂ ਸੌਰੀ ਮੰਗਦੇ ਹਾਂ, ਹੋਲਡ ਨਹੀਂ ਕੀਤੇ ਜਾਣੇ ਇਹ ਵਾਲੇ ਸੂਟ। ਲਓ, ਇਹ ਵਾਲਾ ਚੈੱਕ ਕਰੋ ਜੀ, ਕਿ ਇਹ ਵਾਲਾ ਮਿਲੂਗਾ। ਇਹ ਜਾਰਜੱਟ ਵਿੱਚ ਰਹਿਣਾ, ਬਿਲਕੁਲ ਪਿਓਰ ਜਾਰਜੱਟ ਦਾ ਸੂਟ ਹੈ ਜੀ। ਲਓ, ਪਿਓਰ ਜਾਰਜੱਟ ਦਾ ਸੂਟ ਹੈ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਠੀਕ ਹੈ ਜੀ। ਤੇ ਇਹ ਵਾਲੀ ਦੇਖੋ, ਪਿਓਰ ਦੀ ਹੀ ਰਹਿਣੀ ਹੈ ਬਾਟਮ ਇਹਦੇ ਨਾਲ, ਤੇ ਇਹਦੇ ਨਾਲ ਦੁਪੱਟਾ ਇਸ ਤੋਂ ਵੀ ਜ਼ਿਆਦਾ ਪਿਆਰਾ ਆਉਣਾ।
ਲਓ, ਇਹ ਦੁਪੱਟਾ ਚੈੱਕ ਕਰੋ ਜੀ, ਦੁਪੱਟਾ ਬਹੁਤ ਸੋਹਣਾ। ਜੋ ਸ਼ਰਟ ਦੇ ਸੈਂਟਰ 'ਚ ਵਰਕ ਹੋਇਆ, ਉਹੀ ਦੁਪੱਟੇ ਦੇ ਵਿੱਚ ਸੈਂਟਰ 'ਚ ਦੁਪੱਟੇ ਦੇ। ਬਸ ਡਿਫੈਕਟ ਇੰਨਾ ਕੁ ਇਹਦਾ ਕਿ ਇਹਦੀ ਜਿਹੜੀ ਲੈਸ ਆ, ਉਹ ਸੀਨ ਉਧੜੀ ਹੋਈ ਹੈ। ਲਓ, ਇੱਕ ਸੀਨ ਨਿਕਲੀ ਹੋਈ ਹੈ ਜੀ, ਬਸ ਇਹ ਲੱਗ ਜਾਣੀ ਹੈ, ਇਦਾਂ ਕਰਕੇ ਲਗਾ ਲਓ ਇਹਨੂੰ, ਕੋਈ ਚੱਕਰ ਨਹੀਂ ਹੈਗਾ। ਲਓ, ਸਾਢੇ ਪੰਦਰਾਂ ਸੌ ਹੀ ਇਹਦੀ ਪ੍ਰਾਈਸ ਰਹਿਣੀ ਹੈ। ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣਾ ਜੀ ਇਹ, ਸਾਢੇ ਪੰਦਰਾਂ ਸੌ ਹੀ ਇਹ ਸੂਟ ਦੀ ਪ੍ਰਾਈਸ ਰਹਿਣੀ ਹੈ ਜੀ। ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ ਇਹ, ਬਿਲਕੁਲ ਪਿਓਰ ਜਾਰਜੱਟ ਹੈ ਜੀ, ਜਿਹੜੀ ਪਿਓਰ ਵਾਲੀ ਹੁੰਦੀ ਹੈ, ਓਰੀਜਨਲ ਵਾਲੀ ਜਾਰਜੱਟ, ਠੀਕ ਹੈ ਜੀ, ਉਹ ਵਾਲੀ ਜਾਰਜੱਟ ਹੈ। ਫਿਟਿੰਗ ਬਹੁਤ ਸੋਹਣੀ ਆਉਂਦੀ ਇਹਨਾਂ ਸੂਟਾਂ ਦੀ। ਲਓ, ਇੱਕ ਇਹ ਵਾਲਾ ਰਹੂਗਾ ਜੀ ਬਰਬਰੀ ਦੇ ਵਿੱਚ, ਇਹ ਬਰਬਰੀ 'ਚ ਰਹਿਣਾ, ਮੂਵ ਕਲਰ, ਸਾਢੇ ਅੱਠ ਸੌ ਦੀ ਪ੍ਰਾਈਸ ਰਹਿਣੀ ਹੈ ਜੀ। ਠੀਕ ਹੈ ਜੀ, ਸਾਢੇ ਅੱਠ ਸੌ ਦੀ ਪ੍ਰਾਈਸ ਰਹਿਣੀ ਹੈ, ਬਰਬਰੀ 'ਚ ਰਹਿਣਾ ਜੀ, ਮੂਵ ਸ਼ੇਡ ਦੇ ਵਿੱਚ। ਲਓ, ਇੱਕ ਇਹ ਵਾਲਾ ਮਿਲੂਗਾ ਤੁਹਾਨੂੰ ਬਰਬਰੀ ਦੇ ਵਿੱਚ। ਲਓ, ਇਹ ਇਹ ਮਸਲੀਨ ਦੀ ਬਾਟਮ ਆਉਣੀ ਹੈ। ਇੱਕ ਇਹ ਬਰਬਰੀ 'ਚ ਮਿਲੂਗਾ ਜੀ ਤੁਹਾਨੂੰ, ਸਾਢੇ ਅੱਠ ਸੌ ਇਹਦੀ ਪ੍ਰਾਈਸ ਰਹਿਣੀ ਹੈ ਜੀ। ਲਓ, ਇਹ ਸ਼ਰਟ ਆਊਗੀ ਜੀ ਬਰਬਰੀ ਦੀ। ਠੀਕ ਹੈ ਜੀ, ਸਾਢੇ ਅੱਠ ਸੌ ਦੀ ਪ੍ਰਾਈਸ ਰਹਿਣੀ ਹੈ ਸੂਟ ਦੀ। ਇੱਕ ਇਹ ਵਾਲਾ ਸੂਟ ਆਊਗਾ ਜੀ। ਲਓ, ਇਹ ਉਸ ਤੋਂ ਵੀ ਬਹੁਤ ਸੋਹਣਾ ਸਟੱਫ ਹੈ ਜੀ, ਇਹ ਐਸ ਕੇ ਬ੍ਰਾਂਡ ਹੈ। ਲਓ, ਚੈੱਕ ਕਰਵਾ ਦਈਏ ਜੀ, ਐਸ ਕੇ ਬ੍ਰਾਂਡ ਹੈ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਹ ਬਾਟਮ ਆਉਣੀ ਹੈ ਮਸਲੀਨ ਦੀ ਨਾਲ, ਸਾਢੇ ਅੱਠ ਸੌ ਦੀ ਪ੍ਰਾਈਸ ਰਹਿਣੀ ਹੈ। ਇਹ ਵਾਲੇ ਸੂਟ ਦੀ ਪ੍ਰਾਈਸ ਵੀ ਸਾਢੇ ਅੱਠ ਸੌ ਹੀ ਰਹਿਣੀ ਹੈ ਜੀ। ਲਓ, ਚੈੱਕ ਕਰੋ ਜੀ, ਇੱਕ ਇਹ ਵਾਲਾ ਸੂਟ ਆਊਗਾ, ਮਸਲੀਨ ਦੀ ਬਾਟਮ ਹੈ, ਬਹੁਤ ਸੋਹਣਾ ਸੂਟ ਹੈ ਜੀ, ਸੈਲਫ ਦੇ ਵਿੱਚ, ਨੈਚੁਰਲ ਕਰੇਪ ਸੈਲਫ ਦੇ ਵਿੱਚ ਰਹਿਣਾ ਜੀ, ਸੈਲਫ ਪ੍ਰਿੰਟ ਬਣਿਆ ਹੋਇਆ, ਐਸ ਕੇ ਬ੍ਰਾਂਡ ਹੈ, ਦੇਖ ਸਕਦੇ ਹੋ। ਠੀਕ ਹੈ ਜੀ, ਬ੍ਰਾਂਡ ਚੈੱਕ ਕਰ ਸਕਦੇ ਹੋ। ਸਾਢੇ ਅੱਠ ਸੌ ਇਹਦੀ ਇਹਦੀ ਪ੍ਰਾਈਸ ਰਹਿਣੀ ਹੈ ਜੀ। ਇਹ ਵਾਲੇ ਸੂਟ ਦੀ ਪ੍ਰਾਈਸ ਵੀ ਸਾਢੇ ਅੱਠ ਸੌ ਰਹਿਣੀ ਹੈ ਜੀ। ਲਓ, ਇੱਕ ਆਹ ਵਾਲਾ ਚੈੱਕ ਕਰੋ ਜੀ, ਇਹ ਬਾਟਮ ਆਉਣੀ ਹੈ। ਠੀਕ ਹੈ ਜੀ, ਇਹ ਸ਼ਰਟ ਆਉਣੀ ਹੈ, ਬਹੁਤ ਸੋਹਣੀ ਸ਼ਰਟ ਰਹਿਣੀ ਹੈ ਜੀ। ਲਓ, ਸ਼ਰਟ ਦਾ ਪ੍ਰਿੰਟ ਦੇਖੋ ਕਿੰਨਾ ਪਿਆਰਾ, ਨੀਚੇ ਬਾਰਡਰ ਬਣਿਆ ਹੋਇਆ। ਠੀਕ ਹੈ ਜੀ, ਇਹ ਨਾਲ ਆਊਗਾ ਜੀ ਸ਼ਾਲ, ਬਹੁਤ ਸੋਹਣਾ ਸ਼ਾਲ ਰਹਿਣਾ ਪਿਓਰ ਦਾ, ਨਾਲ ਪਿਓਰ ਦੀ ਸ਼ਾਲ ਆਉਣ ਵਾਲੀ ਹੈ। ਸ਼ਾਲ ਦਾ ਡਿਜ਼ਾਈਨ ਦੇਖੋ ਜੀ ਕਿੰਨਾ ਸੋਹਣਾ, ਬਹੁਤ ਸੋਹਣਾ ਡਿਜ਼ਾਈਨ ਰਹਿਣ ਵਾਲਾ ਸ਼ਾਲ ਦਾ। ਲਓ ਜੀ, ਇਹਦੀ ਜਿਹੜੀ ਪ੍ਰਾਈਸ ਰਹੂਗੀ ਜੀ ਸਾਢੇ ਸੱਤ ਸੌ, ਸਾਢੇ ਸੱਤ ਸੌ ਸੂਟ ਲੈ ਸਕਦੇ ਹੋ ਤੁਸੀਂ ਸਾਡੇ ਕੋਲ। ਇਹ ਸਨ ਸਾਢੇ ਸੱਤ ਸੌ ਰਹਿਣੀ ਇਹਦੀ ਪ੍ਰਾਈਸ। ਲਓ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਮਿਲੂਗਾ ਜੀ ਮਸਲੀਨ ਦਾ ਸੂਟ ਰਹੂਗਾ ਜੀ, ਨਾਲ ਬਾਟਮ ਆਉਣੀ ਆ ਮਸਲੀਨ ਦੀ, ਪਲਾਜ਼ੋ ਬਣਿਆ ਹੋਇਆ ਮਸਲੀਨ ਦਾ, ਬਹੁਤ ਸੋਹਣਾ ਬਾਰਡਰ ਬਣਿਆ ਹੋਇਆ ਪਲਾਜ਼ੋ ਦਾ, ਤੇ ਇਹ ਨਾਲ ਮਸਲੀਨ ਦੀ ਸ਼ਰਟ ਰਹਿਣੀ ਹੈ ਜੀ। ਲਓ, ਮਸਲੀਨ ਦੀ ਸ਼ਰਟ ਰਹਿਣੀ ਹੈ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਇਹ ਨਾਲ ਰਹਿਣਾ ਜੀ ਦੁਪੱਟਾ ਮਸਲੀਨ ਦਾ, ਇਹਦੇ ਨਾਲ ਪੇਂਟ ਹੋਇਆ ਦੁਪੱਟੇ ਉੱਪਰ। ਸਾਢੇ ਅੱਠ ਸੌ ਇਹਦੀ ਪ੍ਰਾਈਸ ਰਹਿਣੀ ਹੈ ਜੀ। ਲਓ, ਇਹ ਦੁਪੱਟਾ ਆਊਗਾ, ਪੂਰਾ ਖੁੱਲਾ ਡੁੱਲਾ ਦੁਪੱਟਾ ਆਉਣਾ। ਸਾਢੇ ਅੱਠ ਸੌ ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ ਜੀ। ਠੀਕ ਹੈ ਜੀ, ਸਾਢੇ ਅੱਠ ਸੌ। ਇੱਕ ਸੂਟ ਆਊਗਾ ਜੀ, ਲਓ, ਇੱਕ ਇਹ ਸੂਟ ਆਊਗਾ ਜੀ ਮਸਲੀਨ ਦਾ, ਬਹੁਤ ਸੋਹਣਾ ਸੂਟ ਰਹਿਣਾ ਜੀ ਮਸਲੀਨ ਦਾ ਇਹ ਵੀ। ਲਓ, ਆਰੀ ਵਰਕ ਵਾਲਾ ਸੂਟ ਹੈ, ਪੂਰੀ ਸ਼ਰਟ ਉੱਪਰ ਆਰੀ ਵਰਕ ਹੋਇਆ ਜੀ, ਦੇਖ ਸਕਦੇ ਹੋ ਤੁਸੀਂ। ਲਓ, ਆਰੀ ਵਰਕ ਹੋਇਆ, ਪੈਨਲ ਵਰਕ ਬਣਿਆ, ਨੀਚੇ ਹੈਂਡ ਟੱਚ ਸੂਟ ਹੈ ਜੀ ਇਹ, ਨਾਲ ਮਸਲੀਨ ਦਾ ਹੀ ਦੁਪੱਟਾ ਰਹਿਣਾ। ਲਓ, ਇਹਦੀ ਸਾਢੇ ਨੌ ਸੌ ਪ੍ਰਾਈਸ ਰਹਿਣੀ ਹੈ ਜੀ। ਇਹ ਵਾਲੇ ਸੂਟ ਦੀ ਸਾਢੇ ਨੌ ਸੌ ਪ੍ਰਾਈਸ ਰਹੂਗੀ। ਇਹ ਸਨ ਅੱਜ ਦੇ ਸੂਟ। ਇਹਨਾਂ 'ਚੋਂ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ, ਆਪਣਾ ਆਰਡਰ ਬੁੱਕ ਕਰੋ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ।